ਜਾਂ ਕਹਿ ਲਈਏ ਕੈਮਰੇ ਦੇ ਸਾਹਮਣੇ ਆ ਕੇ ਪ੍ਰਦੀਪ ਕਲੇਰ ਇਹ ਗੱਲ ਕਹਿ ਰਿਹਾ, ਕਿੰਨਾ ਕੁ ਵੱਡਾ ਇਹ ਅਸਰ ਪਾਵੇਗੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਦੇ ਉੱਤੇ ਤੇ ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਸਿਆਸੀ ਭਵਿੱਖ ਤੇ ਇਹ ਤਮਾਮ ਚੀਜ਼ਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿੱਥੇ ਤੱਕ ਸੁਖਬੀਰ ਸਿੰਘ ਬਾਦਲ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਸਵਾਲ ਪੈਦਾ ਹੁੰਦਾ ਨਾ,
ਜੀ।
ਜੇ ਮੈਂ ਇਹ ਕਹਿ ਦੇਵਾਂ ਵੀ ਜਿਹੜਾ ਇਹ ਪ੍ਰਦੀਪ ਕਲੇਰ ਨੇ ਜੋ ਕੁਝ ਅਸੀਂ ਕੀਤਾ ਇਸ ਵੇਲੇ ਜਾਂ ਜੋ ਸੁਖਬੀਰ ਸਿੰਘ ਬਾਦਲ ਦਾ ਜੋ ਮਸਲਾ ਹੈਗਾ, ਸੁਖਬੀਰ ਸਿੰਘ ਬਾਦਲ, ਜੇ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਗੱਲ ਕਰਾਂ, ਸ਼੍ਰੋਮਣੀ ਅਕਾਲੀ ਦਲ ਤਾਂ 1996 ਵਿੱਚ ਜਿਹੜੀ ਇਹਨਾਂ ਦੀ ਕਾਨਫਰੰਸ ਹੋਈ ਸੀ, ਉਹਦੇ ਵਿੱਚ ਨਹੀਂ ਖਤਮ ਕਰਦਾ, ਪੰਜਾਬੀ ਪਾਰਟੀ ਬਣਾਤੀ ਸੀ।
ਜੀ। ਜੀ।
ਇਹ ਤਾਂ ਸਿਰਫ ਆਪਣੇ ਜਾਣੀ ਦੀ ਆਪਣੇ ਆਪ ਥੋੜ੍ਹੇ ਕਾਇਮ ਰੱਖਣ ਲਈ ਸ਼੍ਰੋਮਣੀ ਦਾ ਨਾਂ ਵਰਤਦੇ ਆ। ਇਹਨਾਂ ਦੇ ਫਾਦਰ ਸਾਹਿਬ ਨੇ ਉਸ ਵੇਲੇ ਡਿਕਲੇਅਰ ਕਰ ਦਿੱਤਾ ਸੀਗਾ ਇਹ ਪੰਜਾਬੀ ਪਾਰਟੀ ਹੈਗੀ ਆ, ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ, ਰਾਈਟ?
ਜੀ।
ਸੋ ਮਤਲਬ ਇਹ ਇਹਨਾਂ ਹਰ ਵੇਲੇ ਨਹੀਂ ਆਪਣਾ ਮਤਲਬ ਦੇਖਿਆ ਕਿ ਸਾਡੇ ਮਤਲਬ ਕਿਹੜੀ ਗੱਲ ਹੁੰਦੀ ਹੈਗੀ ਆ।
ਠੀਕ।
ਸੋ ਇਸ ਵੇਲੇ ਜੋ ਕੁਛ ਵੀ ਇਹ ਕਲੇਰ ਨੇ ਕੀਤਾ ਜਾਂ ਜਿਹੜੀ ਇਸ ਵੇਲੇ ਸਿੰਘ ਸਾਹਿਬ ਦੀ ਭੂਮਿਕਾ ਹੈਗੀ ਆ ਅਕਾਲ ਤਖਤ ਸਾਹਿਬ ਦੇ ਉੱਤੇ, ਜੇ ਅਸੀਂ ਇਹ ਲਈਏ ਇਸ ਨੂੰ ਵੀ ਜਿੰਨੇ ਵੀ ਉੱਥੇ ਜਾ ਕੇ ਪਹਿਲਾਂ ਪਹਿਲਾਂ ਇੱਕ ਵਾਰ ਅੱਗੇ ਵੀ ਇੱਕ ਵਾਰ ਗਏ ਸੀ, ਉਦੋਂ ਕਿਹਾ ਸੀ ਜਾਣੇ ਅਣਜਾਣੇ ਵਿੱਚ ਸਾਡੇ ਕੋਲ ਕੋਈ ਗਲਤੀਆਂ ਹੋਈਆਂ,
ਜੀ। ਜੀ। ਹੂੰ।
ਉਹ ਪੇਸ਼ਗੀ ਨਹੀਂ ਹੈਗੀ।
ਜੀ।
ਪੇਸ਼ਗੀ ਉਹ ਹੁੰਦੀ ਵੀ ਇਹ ਉੱਥੇ ਤਖਤੀ ਪਾ ਕੇ ਖੜ੍ਹ ਜਾਓ, ਉੱਥੇ ਜਿੱਦਾਂ ਬਰਨਾਲਾ ਸਾਹਿਬ ਖੜ੍ਹੇ ਹੋਏ ਸੀਗੇ, ਤਖਤੀ ਪਾ ਕੇ ਖੜ੍ਹ ਜਾਓ ਔਰ ਫਿਰ ਉਸ ਤੋਂ ਜਾਣੇ ਅਣਜਾਣੇ ਦਾ ਮਸਲਾ ਹੀ ਨਹੀਂ ਹੈਗਾ ਉੱਥੇ, ਮੰਨੋ ਵੀ ਹਮੇ ਸਾਡੀ ਗਲਤੀ ਹੈਗੀਆਂ।
ਜੀ। ਜੀ।
ਇਹਨਾਂ ਨੇ ਇਸ ਵੇਲੇ ਜੋ ਲਿਖ ਕੇ ਆਪਣਾ ਦੂਸਰੇ ਨੇ ਲਿਫਾਫਾ ਦੇ ਆਂਦਾ,
ਜੀ।
ਇਹ ਕਿੱਥੇ ਦੀ ਅਕਾਲ ਤਖਤ ਸਾਹਿਬ ਦੀ, ਮੈਂ ਕਹਾਂਗਾ ਐਡਾ ਬੜਾ ਮਹਾਨ ਸਾਡਾ ਤਖਤ ਆ, ਉਹ ਗੁਰੂ ਪਾਤਸ਼ਾਹ ਦੇ ਕਰ ਕਮਲਾਂ ਨਾਲ ਬਣਿਆ ਹੈਗਾ, ਉਸ ਤਖਤ ਦੀ ਜਿਹਨੂੰ ਅਸੀਂ ਸਾਰਿਆਂ ਦਾ ਸਿਰ ਝੁਕਦਾ ਜਿਹਦੇ ਮੂਹਰੇ, ਔਰ ਉਹਦੇ ਵਿੱਚ ਇਹ ਬੰਦ ਲਿਫਾਫੇ ਕਰਕੇ ਜਥੇਦਾਰ ਦਾ ਕੰਮ ਬਣਦਾ, ਨੋ, ਤੈਨੂੰ you must have to come face to face, ਲਿਫਾਫਾ ਮੈਂ ਐਕਸੈਪਟ ਨਹੀਂ ਕਰਦਾ।
ਜੀ। ਹੂੰ।
ਇਹ ਜਿਹੜੀ ਲਿਫਾਫੇਬਾਜ਼ੀਆਂ, ਇਹ ਲਿਫਾਫੇਬਾਜ਼ੀ ਫੈਸਲੇ ਹੋਣੇ ਆ, ਲਿਫਾਫੇਬਾਜ਼ੀਆਂ ਜਿਹੜੀਆਂ ਹੈਗੀਆਂ ਇਹ ਇਸ ਵਿਵਾਦ ਅਕਾਲੀ ਦਲ ਨੇ ਪੇਪਰ ਨਹੀਂ ਕੀਤਾ ਹੈਗਾ।
ਜੀ। ਹੂੰ।
ਔਰ ਅੱਜ ਤੱਕ ਮੈਂ ਜੋ ਸਮਝਦਾ ਜਿੰਨੀਆਂ ਕਿ ਵੀ ਗੱਲਾਂ ਇਹਨੇ ਆਪਣੇ ਇਸਨੇ ਪ੍ਰਦੀਪ ਕਲੇਰ ਨੇ ਕੀਤੀਆਂ, ਇਹਦੇ ਵਿੱਚ ਮੈਨੂੰ ਤਾਂ ਕੋਈ ਝੂਠ ਲੱਗਦਾ ਹੀ ਨਹੀਂ ਹੈਗਾ, ਕੋਈ ਝੂਠ ਨਹੀਂ ਲੱਗਦਾ।
ਹੂੰ। ਜੀ।
ਕਾਰਨ ਕੀ ਹੈਗਾ? ਹੁਣ ਚੀਮਾ ਸਾਹਿਬ ਨੇ ਉਸ ਵੇਲੇ ਜਿਸ ਵੇਲੇ ਹਿੰਦੀ ਦੀ ਚਿੱਠੀ ਉਨਕੀ, ਜਿਸ ਵੇਲੇ ਇਹ ਚਿੱਠੀ ਅਕਾਲ ਤਖਤ ਸਾਹਿਬ ਭੇਜ ਦਿਓ, ਨਾਲ ਇਹਨੇ ਇਹ ਵੀ ਕਿਹਾ ਵੀ ਜਿੱਡਾ ਜਿੱਡਾ ਬੜਾ ਉਹਦਾ ਉਹ ਦਰਬਾਰ ਆ, ਮੈਂ ਵੀ ਉੱਡਾ ਹੀ ਇੱਥੇ ਹੈਗਾ, ਵੀ ਮੈਂ ਉਹਨੂੰ ਘੱਟ ਨਹੀਂ ਹੈਗਾ।
ਹੂੰ। ਜੀ।
ਸੁਖਬੀਰ ਨੇ ਵੀ ਕਿਹਾ ਉੱਥੇ।
ਹੂੰ।
ਔਰ ਅੱਜ ਜਿਹੜੀ ਜੇ ਉੱਡਾ ਬੜਾ ਹੈਗਾ ਤਾਂ ਕੌਮ ਨੂੰ ਤਾਂ ਕੋਈ ਸੇਧ ਦਿੱਤੀ ਨਹੀਂ, ਆਪਣੇ ਘਰ ਲੈਣੀ ਕਿ ਆਪਣੇ ਅਕਾਲੀ ਦਲ ਨੂੰ ਜਾਣੀ ਟੁਕੜਿਆਂ 'ਚ ਵੰਡ ਦਿੱਤਾ, ਕੌਮ ਜਿਹੜੀ ਆ ਖੱਖੜੀਆਂ ਕਰੇਲੇ ਕਰ ਦਿੱਤੀ ਹੈਗੀ ਆ।
ਬਿਲਕੁਲ ਬਿਲਕੁਲ।
ਅਕਾਲੀ ਦਲ ਜੇ ਅੱਜ ਬਣ ਵੀ ਜਾਵੇ 5-7 ਬੰਦਿਆਂ ਦਾ, ਉਹ ਸਟਿਲ ਔਰ it will never work.
ਜੀ। ਜੀ ਜੀ।